ਮਾਸੀ ਦੀ ਪਹਿਲੀ ਰਾਤ ਜਿੱਦ ਕਰਕੇ ਮੇਰੇ ਦਿਓਰ ਦੇ ਕਮਰੇ ਵਿੱਚ ਪੈ ਗਈ ਤੇ ਮੈਂ ਮਾਸੀ ਨੂੰ ਬਹੁਤ ਸਮਝਾਇਆ, ਪਰ ਉਹ ਨਾ ਮੰਨੀ। ਉਸ ਨੇ ਦੁੱਧ ਪੀਤਾ ਤੇ ਉੱਥੇ ਹੀ ਲੰਮੀ ਪੈ ਗਈ। ਮੈਂ ਵੀ ਸਵੇਰ ਦੀ ਕੰਮ ਕਰਕੇ ਥੱਕੀ ਪਈ ਸੀ। ਮੈਂ ਆਪਣੇ ਦਿਓਰ ਨੂੰ ਕਿਹਾ ਕਿ ਮੈਂ ਸੌਣ ਜਾ ਰਹੀ ਹਾਂ। ਜਿੱਥੇ ਤੈਨੂੰ ਥਾਂ ਮਿਲੇ ਤੂੰ ਵੀ ਸੌਂ ਜਾਈਂ। ਜਦੋਂ ਮੈਂ ਸਵੇਰੇ ਮੇਰੇ ਦਿਓਰ ਦੇ ਕਮਰੇ ਵਿੱਚ ਗਈ ਤਾਂ ਮੇਰੇ ਤਾਂ ਹੋਸ਼ ਹੀ ਉੱਡ ਗਏ। ਉਸ ਦਿਨ ਮੇਰੇ ਦਿਓਰ ਦਾ ਵਿਆਹ ਹੋਇਆ ਸੀ ਤੇ ਬਹੁਤ ਹੀ ਖੁਸ਼ ਸੀ ਕਿਉਂਕਿ ਉਸ ਦੀ ਘਰਵਾਲੀ ਬਹੁਤ ਹੀ ਸੋਹਣੀ ਲੱਗ ਰਹੀ ਸੀ। ਉਸ ਦਿਨ ਉਸ ਨੇ ਬਹੁਤ ਬੇਚੈਨੀ ਨਾਲ ਗੁਜ਼ਾਰਿਆ ਸੀ। ਉਹ ਗੁੱਸੇ ਵਿੱਚ ਬਾਹਰ ਆ ਗਿਆ ਤੇ ਜਦੋਂ ਉਸ ਦੀ ਘਰਵਾਲੀ ਨਾਲ ਆਈ, ਉਸ ਦੀ ਮਾਸੀ ਉਸ ਦੇ ਕਮਰੇ ਵਿੱਚ ਜਾ ਕੇ ਸੌਂ ਗਈ। ਘਰ ਥੋੜ੍ਹੇ ਬਹੁਤ ਰਿਸ਼ਤੇਦਾਰ ਸੀ, ਇਸ ਲਈ ਦਿਓਰ ਨੇ ਗੁੱਸਾ ਥੁੱਕ ਦਿੱਤਾ ਤੇ ਮੇਰੇ ਕਮਰੇ ਵਿੱਚ ਆ ਕੇ ਕਹਿਣ ਲੱਗਾ, ਭਾਬੀ, ਤੁਸੀਂ ਇਸ ਕੰਡੇ ਨੂੰ ਨਾਲ ਕਿਉਂ ਲੈ ਆਏ? ਮੈਂ ਤਾਂ ਕੁਝ ਸਮਝ ਹੀ ਨਾ ਪਾਈ। ਮੈਂ ਉਸ ਨੂੰ ਪੁੱਛਿਆ, ਕਿਸ ਦੀ ਗੱਲ ਕਰਦਾ? ਤਾਂ ਮੇਰੀ ਗੱਲ ਸੁਣ ਕੇ ਉਸ ਨੂੰ ਗੁੱਸਾ ਆ ਗਿਆ ਤੇ ਕਹਿਣ ਲੱਗਿਆ ਕਿ ਜਿਹੜੀ ਵਿਚੋਲਣ ਨਾਲ ਆਈ ਹੈ, ਮੇਰੀ ਘਰਵਾਲੀ ਦੀ ਮਾਸੀ, ਉਹ ਕਹਿੰਦੀ ਮੈਂ ਆਪਣੀ ਭਾਣਜੀ ਨਾਲ ਹੀ ਸੌਣਾ ਤੇ ਉਸ ਦੇ ਬੈੱਡ ਤੇ ਹੀ ਸੌਣਾ। ਮੇਰੇ ਦਿਓਰ ਦੀ ਗੱਲ ਸੁਣ ਕੇ ਮੈਂ ਵੀ ਹੈਰਾਨ ਰਹਿ ਗਈ ਸੀ ਕਿ ਉਸ ਬੁੜੀ ਦਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ, ਕਿਹੋ ਜਿਹੀਆਂ ਗੱਲਾਂ ਕਰਦੀ ਹੈ, ਵਿਆਹ ਵਾਲੀ ਰਾਤ ਕਿਸੇ ਨੂੰ ਆਪਣੇ ਨਾਲ ਸੌਣ ਦਿੱਤਾ ਸੀ? ਮੇਰੇ ਦਿਓਰ ਦੀ ਭੋਲੀ ਜਿਹੀ ਸ਼ਕਲ ਵੇਖ ਕੇ ਮੈਨੂੰ ਉਸ 'ਤੇ ਗੁੱਸਾ ਆ ਰਿਹਾ ਸੀ। ਮੈਂ ਆਪਣੇ ਦਿਓਰ ਦਾ ਹੱਥ ਫੜਿਆ ਤੇ ਸਿੱਧਾ ਉਸ ਨੂੰ ਉਸ ਦੇ ਕਮਰੇ ਵਿੱਚ ਲੈ ਗਈ ਤੇ ਮਾਸੀ ਨੂੰ ਪੁੱਛਿਆ ਕਿ ਤੁਸੀਂ ਇਹ ਕੀ ਕਰ ਰਹੇ ਹੋ? ਤਾਂ ਉਹ ਕਹਿਣ ਲੱਗੀ ਕਿ ਮੈਂ ਕੀ ਕਿਹਾ? ਮੈਂ ਉਸ ਨੂੰ ਕਿਹਾ, ਮੇਰਾ ਦਿਓਰ ਕਹਿ ਰਿਹਾ ਕਿ ਤੁਸੀਂ ਇੱਥੇ ਸੌਣਾ। ਉਸ ਨੇ ਕਿਹਾ, ਹਾਂ, ਮੈਂ ਇਹ ਗੱਲ ਕਹੀ ਹੈ। ਮਾਸੀ ਦੀ ਗੱਲ ਸੁਣ ਕੇ ਮੇਰੀ ਦਰਾਣੀ ਵੀ ਪਰੇਸ਼ਾਨ ਹੋ ਰਹੀ ਸੀ ਅਤੇ ਮੇਰੇ ਦਿਓਰ ਨੂੰ ਬਹੁਤ ਗੁੱਸਾ ਆ ਰਿਹਾ ਸੀ ਕਿਉਂਕਿ ਰਾਤ ਦੇ ਪੂਰੇ ਬਾਰਾਂ ਵੱਜ ਗਏ ਸੀ ਤੇ ਅਸੀਂ ਮਾਸੀ ਲਈ ਕਮਰਾ ਵੀ ਖਾਲੀ ਕੀਤਾ। ਅਸੀਂ ਤਿੰਨੇ ਮਾਸੀ ਦੇ ਕਾਰਨ ਜਾਗ ਰਹੇ ਸੀ। ਮੈਂ ਮਾਸੀ ਨੂੰ ਕਿਹਾ ਕਿ ਮਾਸੀ ਜੀ, ਜਦੋਂ ਤੁਹਾਡਾ ਵਿਆਹ ਹੋਇਆ ਸੀ ਤਾਂ ਤੁਹਾਡੇ ਨਾਲ ਕੌਣ ਸੋਇਆ ਸੀ? ਤਾਂ ਕਹਿਣ ਲੱਗੀ, ਲੈ, ਮੇਰੇ ਨਾਲ ਇੱਦਾਂ ਕਿਵੇਂ ਸੌਂ ਸਕਦਾ ਕੋਈ, ਭਲਾ ਮੈਂ ਕਿਸੇ ਨੂੰ ਸੌਣ ਦੇਣਾ ਸੀ? ਤਾਂ ਮੈਂ ਮਾਸੀ ਦੀ ਗੱਲ ਸੁਣ ਕੇ ਹੈਰਾਨ ਹੋ ਗਈ ਕਿ ਕਿੰਨੀ ਬੇਸ਼ਰਮ ਹੈ ਤੂੰ, ਕਿੱਦਾਂ ਦੀਆਂ ਗੱਲਾਂ ਕਰ ਰਹੀ ਹੈ, ਫਿਰ ਮੇਰੇ ਦਿਓਰ ਦੇ ਕਮਰੇ ਵਿੱਚ ਤੂੰ ਕਿਉਂ ਸੌਂ ਰਹੀ ਹੈ? ਮੇਰਾ ਦਿਲ ਕੀਤਾ ਉਸ ਦਾ ਮੂੰਹ ਤੋੜ ਦੇਵਾਂ, ਪਰ ਮੈਂ ਚੁੱਪ ਕਰ ਗਈ ਸੀ। ਉਹ ਇੱਧਰ ਉੱਧਰ ਦੇਖ ਰਹੀ ਸੀ ਤੇ ਮੇਰਾ ਦਿਓਰ ਉਸ ਨੂੰ ਵੇਖ ਕੇ ਗੁੱਸਾ ਕਰ ਰਿਹਾ ਸੀ ਤੇ ਮੇਰੀ ਦਰਾਣੀ ਰੋ ਰਹੀ ਸੀ। ਮੈਂ ਉਸ ਨੂੰ ਕਿਹਾ, ਤੂੰ ਚੁੱਪ ਕਰ ਜਾ, ਇਹ ਮਜ਼ਾਕ ਕਰਦਾ। ਫਿਰ ਮੈਂ ਮਾਸੀ ਵੱਲ ਵੇਖਿਆ ਤੇ ਕਿਹਾ, ਅੱਜ ਉਹਨਾਂ ਦਾ ਵਿਆਹ ਹੋਇਆ ਤੇ ਤੁਸੀਂ ਉਹਨਾਂ ਨੂੰ ਇਕੱਠੇ ਬੈਠਣ ਦਿਓ। ਮੇਰੀ ਗੱਲ ਸੁਣ ਕੇ ਕਹਿਣ ਲੱਗੀ ਕਿ ਮੈਂ ਤਾਂ ਇਸ ਦੇ ਨਾਲ ਹੀ ਰਹਿਣਾ, ਮੈਂ ਇਸ ਨੂੰ ਜਨਮ ਨਹੀਂ ਦਿੱਤਾ, ਪਰ ਇਸ ਦੀ ਮਾਂ ਨੇ ਮੈਨੂੰ ਮਰਦੇ ਹੋਏ ਕਿਹਾ ਸੀ ਕਿ ਮੇਰੀ ਧੀ ਨੂੰ ਕਦੇ ਇਕੱਲੀ ਨਾ ਛੱਡੀਂ, ਉਸ ਦਾ ਹਮੇਸ਼ਾ ਧਿਆਨ ਰੱਖੀਂ। ਮੈਂ ਚੰਗਾ ਰਿਸ਼ਤਾ ਵੇਖ ਕੇ ਉਸ ਦਾ ਵਿਆਹ ਕਰ ਦਿੱਤਾ, ਪਰ ਹਲੇ ਉਸ ਦੀ ਉਮਰ ਛੋਟੀ ਹੈ। ਤੂੰ ਆਪਣੇ ਦਿਓਰ ਨੂੰ ਕਹਿ ਦੂਰ ਰਵੇ, ਜੇਕਰ ਉਸ ਦੇ ਕਮਰੇ ਵਿੱਚ ਪੈਣ ਦਾ ਜ਼ਿਆਦਾ ਸ਼ੌਕ ਹੈ ਤਾਂ ਆ ਕੇ ਸੋਫੇ 'ਤੇ ਪੈ ਜੇ। ਮਾਸੀ ਦੀ ਗੱਲ ਸੁਣ ਕੇ ਮੈਂ ਆਪਣੀ ਦਰਾਣੀ ਨੂੰ ਪੁੱਛਿਆ ਕਿ ਤੇਰੀ ਉਮਰ ਕਿੰਨੀ ਆ? ਤਾਂ ਕਹਿਣ ਲੱਗੀ ਉੱਨੀ ਸਾਲ। ਤਾਂ ਮਾਸੀ ਬੋਲੀ, ਉੱਨੀ ਸਾਲ ਨਹੀਂ, ਬਸ ਸੋਲਾਂ ਸਾਲ ਹੈ, ਉਹ ਤਾਂ ਮੈਂ ਕਾਗਜ਼ਾਂ ਵਿੱਚ ਇਸ ਦੀ ਉਮਰ ਵੱਡੀ ਲਿਖਾਈ ਹੈ। ਮੇਰਾ ਦਿਓਰ ਆਪਣਾ ਸਿਰ ਫੜ ਕੇ ਬਹਿ ਗਿਆ ਸੀ ਤੇ ਮੈਂ ਉਸ ਦੀ ਘਰਵਾਲੀ ਨੂੰ ਕਿਹਾ ਕਿ ਹੁਣ ਤੂੰ ਆਪਣੀ ਮਾਸੀ ਨੂੰ ਸਮਝਾ। ਇਹ ਸੁਣ ਕੇ ਉਹ ਕਹਿਣ ਲੱਗੀ, ਮਾਂ ਦੇ ਮਰਨ ਤੋਂ ਬਾਅਦ ਮਾਸੀ ਨੇ ਮੈਨੂੰ ਪਾਲਿਆ, ਇਸ ਲਈ ਜੋ ਕਹਿੰਦੀ ਹੈ ਮੈਂ ਮੰਨ ਲੈਂਦੀ ਹਾਂ। ਮੇਰੇ ਦਿਓਰ ਨੂੰ ਆਪਣੀ ਹੀ ਘਰਵਾਲੀ ਦੀ ਇਸ ਗੱਲ 'ਤੇ ਹੋਰ ਗੁੱਸਾ ਆ ਗਿਆ ਸੀ। ਮੈਂ ਜਾਣਦੀ ਸੀ ਮੇਰੇ ਦਿਓਰ ਨੂੰ ਗੁੱਸਾ ਆ ਰਿਹਾ ਤੇ ਉਹ ਕਦੇ ਵੀ ਕੋਈ ਗੱਲ ਬਰਦਾਸ਼ਤ ਨਹੀਂ ਕਰੂਗਾ। ਦੂਜੇ ਪਾਸੇ ਮੈਂ ਵੇਖ ਲਿਆ ਸੀ ਕਿ ਮਾਸੀ ਵੀ ਗੱਲ ਨਹੀਂ ਮੰਨੂਗੀ। ਉਹ ਬੱਚੇ ਵਾਂਗ ਜਿੱਦ ਤੇ ਅੜੀ ਹੋਈ ਸੀ। ਮੈਂ ਕਿਸ ਨੂੰ ਸਮਝਾਉਂਦੀ? ਇਸ ਲਈ ਮੈਂ ਆਪਣੇ ਦਿਓਰ ਦਾ ਹੱਥ ਫੜਿਆ ਤੇ ਉਸ ਨੂੰ ਆਪਣੇ ਕਮਰੇ ਵਿੱਚ ਲੈ ਆਈ। ਉਹ ਗੁੱਸੇ ਵਿੱਚ ਕਹਿਣ ਲੱਗਾ, ਭਾਬੀ, ਮੈਂ ਆਪਣੇ ਕਮਰੇ 'ਚ ਸੌਣਾ। ਮੈਂ ਉਸ ਨੂੰ ਆਪਣੇ ਕਮਰੇ ਵਿੱਚੋਂ ਕਿਵੇਂ ਕੱਢਾਂ? ਪਰ ਮੈਂ ਵੀ ਵੇਖ ਲਿਆ ਸੀ ਕਿ ਮਾਸੀ ਆਸਾਨੀ ਨਾਲ ਬਾਹਰ ਆਉਣ ਵਾਲੀ ਨਹੀਂ ਸੀ। ਮੈਂ ਉਸ ਨੂੰ ਕਿਹਾ, ਤੂੰ ਜਾਣਦਾ ਘਰ ਵਿੱਚ ਕਿੰਨੇ ਰਿਸ਼ਤੇਦਾਰ ਨੇ, ਏਦਾਂ ਚੰਗਾ ਨਹੀਂ ਲੱਗਦਾ। ਤੂੰ ਅੱਜ ਮੇਰੇ ਕਮਰੇ ਵਿੱਚ ਬੈਠ, ਮੈਂ ਤੇਰੇ ਲਈ ਦੁੱਧ ਲੈ ਕੇ ਆਉਂਦੀ ਹਾਂ। ਮੈਂ ਰਸੋਈ ਵਿੱਚ ਗਈ ਤੇ ਫਰਿੱਜ 'ਚੋਂ ਦੁੱਧ ਕੱਢਿਆ ਅਤੇ ਉਸ ਨੂੰ ਦਿੱਤਾ। ਦਰਅਸਲ ਮੇਰਾ ਘਰ ਵਾਲਾ ਦੂਜੇ ਸ਼ਹਿਰ ਨੌਕਰੀ ਕਰਦਾ ਸੀ, ਇਸ ਲਈ ਉਹ ਵਿਆਹ ਹੁੰਦੇ ਹੀ ਚਲਾ ਗਿਆ, ਪਰ ਜਾਂਦੇ ਜਾਂਦੇ ਮੈਨੂੰ ਖਾਸ ਦੁੱਧ ਦੇ ਕੇ ਗਿਆ ਸੀ। ਉਸ ਨੇ ਕਿਹਾ ਸੀ ਕਿ ਇਹ ਦੁੱਧ ਨਹੀਂ ਸਗੋਂ ਤਾਕਤ ਦਾ ਖਜ਼ਾਨਾ, ਇਹ ਦੁੱਧ ਮੇਰੇ ਭਰਾ ਨੂੰ ਗਰਮ ਕਰਕੇ ਪਿਲਾ ਦੇਈਂ। ਮੈਂ ਮੇਰੇ ਘਰ ਵਾਲੇ ਦੀ ਗੱਲ ਨੂੰ ਮੰਨਦੇ ਹੋਏ ਦੁੱਧ ਗਰਮ ਕੀਤਾ ਤੇ ਉਸ ਦੇ ਕੋਲ ਲੈ ਕੇ ਗਈ ਤੇ ਕਿਹਾ ਕਿ ਇਹਨੂੰ ਛੇਤੀ ਪੀ ਲੈ। ਉਸ ਨੇ ਕਿਹਾ ਕਿ ਭਾਬੀ, ਮੇਰਾ ਬਿਲਕੁਲ ਮਨ ਨਹੀਂ। ਮੈਂ ਉਸ ਨੂੰ ਕਿਹਾ, ਤੇਰਾ ਵੀਰਾ ਖਾਸ ਤੌਰ ਤੇ ਤੇਰੇ ਲਈ ਦੇ ਕੇ ਗਿਆ। ਉਸ ਨੇ ਕਿਹਾ, ਭਾਬੀ, ਇਸ ਵਿੱਚ ਕਿਹੜੀ ਗੱਲ ਹੈ? ਮੈਂ ਉਸ ਦੇ ਕੰਨ ਵਿੱਚ ਦੱਸ ਦਿੱਤਾ ਕਿ ਇਸ ਦੁੱਧ ਵਿੱਚ ਅਜਿਹਾ ਕੀ ਹੈ। ਇਹ ਸੁਣ ਕੇ ਕਹਿਣ ਲੱਗਾ, ਮਾਸੀ ਕਮਰੇ 'ਚੋਂ ਨਿਕਲੂਗੀ ਤਾਂ ਹੀ ਮੈਂ ਆਪਣੀ ਤਾਕਤ ਅਜ਼ਮਾਊਂ। ਭਾਬੀ, ਸਾਡੇ ਘਰ ਵਿੱਚ ਰਿਸ਼ਤੇਦਾਰ ਨੇ, ਮੈਂ ਕਿੱਥੇ ਸੌਂਊਂਗਾ? ਇਹ ਸੁਣ ਕੇ ਮੈਂ ਉਸ ਨੂੰ ਕਹਿ ਦਿੱਤਾ ਕਿ ਤੂੰ ਅੱਜ ਦੀ ਰਾਤ ਮੇਰੇ ਕਮਰੇ 'ਚ ਸੌਂ ਜਾ। ਕੱਲ੍ਹ ਦੀ ਰਾਤ ਤਾਂ ਉਸ ਦੇ ਕਮਰੇ ਵਿੱਚ ਗੁਜ਼ਾਰ ਲਈ ਤੇ ਸਵੇਰ ਹੁੰਦੇ ਹੀ ਆਪਣੇ ਦੋਸਤਾਂ ਨਾਲ ਚਲਾ ਗਿਆ। ਵਿਆਹ ਖਤਮ ਹੋ ਚੁੱਕਾ ਸੀ, ਹੌਲੀ-ਹੌਲੀ ਸਾਰੇ ਰਿਸ਼ਤੇਦਾਰ ਜਾ ਰਹੇ ਸੀ। ਇੱਥੋਂ ਤੱਕ ਕਿ ਸ਼ਾਮ ਹੋ ਗਈ ਤਾਂ ਘਰ ਵਿੱਚ ਸਿਰਫ ਮਾਸੀ ਰਹਿ ਗਈ। ਮੈਂ ਉਸ ਦੇ ਕਮਰੇ 'ਚ ਗਈ ਤੇ ਮਾਸੀ ਨੂੰ ਪੁੱਛਿਆ ਕਿ ਮਾਸੀ, ਹੁਣ ਘਰ ਵਿੱਚ ਕੋਈ ਆਦਮੀ ਨਹੀਂ, ਬਸ ਮੇਰਾ ਦਿਓਰ ਹੀ ਹੈ। ਮੈਂ ਉਸ ਨੂੰ ਕਹਿੰਦੀ ਹਾਂ ਤੁਹਾਨੂੰ ਛੱਡ ਆਊਗਾ। ਮੇਰੀ ਗੱਲ ਸੁਣ ਕੇ ਮਾਸੀ ਬੋਲੀ ਕਿ ਮੈਂ ਤੈਨੂੰ ਰਾਤ ਹੀ ਸਮਝਾਇਆ, ਮੈਂ ਕਿਤੇ ਨਹੀਂ ਜਾਣਾ, ਮੈਂ ਆਪਣੀ ਧੀ ਕੋਲ ਹੀ ਰਹਿਣਾ। ਇਹ ਸੁਣ ਕੇ ਮੈਨੂੰ ਗੁੱਸਾ ਆ ਗਿਆ, ਪਰ ਮੈਂ ਕੁਝ ਨਾ ਕਿਹਾ। ਮੈਂ ਆਪਣੇ ਦਿਓਰ ਨੂੰ ਕਿਹਾ, ਤਮਾਸ਼ਾ ਨਾ ਕਰ, ਅੱਜ ਮੈਂ ਤੇਰੀ ਪਸੰਦ ਦੀ ਰੋਟੀ ਬਣਾਈ ਹੈ। ਉਹ ਖੁਸ਼ ਹੋ ਗਿਆ ਸੀ, ਕਹਿਣ ਲੱਗਾ, ਭਾਬੀ, ਤੂੰ ਕਿੰਨੀ ਚੰਗੀ ਹੈ। ਮੈਂ ਉਸ ਦੀ ਖੁਸ਼ੀ ਵੇਖੀ ਤਾਂ ਉਸ ਨੂੰ ਕਿਹਾ, ਤੂੰ ਰੋਟੀ ਖਾ। ਇਹ ਸੁਣ ਕੇ ਉਹ ਕਹਿਣ ਲੱਗਾ, ਅਜੇ ਨਹੀਂ, ਅੱਜ ਮੈਂ ਆਪਣੀ ਘਰਵਾਲੀ ਦੇ ਨਾਲ ਹੀ ਖਾਣੀ ਹੈ। ਅਤੇ ਅੱਜ ਮੈਨੂੰ ਖਾਸ ਦੁੱਧ ਪਿਲਾਉਣ ਤੋਂ ਬਾਅਦ ਮੈਨੂੰ ਮੇਰੀ ਘਰਵਾਲੀ ਕੋਲ ਭੇਜ ਦਿਓ। ਅੱਜ ਤਾਂ ਮੈਨੂੰ ਉਸ ਦੀ ਬਹੁਤ ਲੋੜ ਪੈਣੀ ਹੈ। ਉਸ ਨੇ ਆਪਣੀਆਂ ਅੱਖਾਂ ਬੰਦ ਕਰਦੇ ਹੋਏ ਕਿਹਾ ਤੇ ਤੁਰੰਤ ਆਪਣੇ ਕਮਰੇ 'ਚ ਜਾਣ ਲੱਗਾ। ਮੈਂ ਉਸ ਨੂੰ ਪਿੱਛੋਂ ਬੋਲਦੀ ਰਹਿ ਗਈ, ਪਰ ਉਸ ਨੇ ਮੇਰੀ ਗੱਲ ਨਾ ਸੁਣੀ। ਮੈਂ ਜਾਣਦੀ ਸੀ ਕਿ ਹੁਣ ਕੀ ਹੋਣਾ ਸੀ। ਮੈਂ ਕਿੰਨੀ ਮਿਹਨਤ ਨਾਲ ਰੋਟੀ ਬਣਾਈ ਸੀ, ਸੋਚਿਆ ਸੀ ਕਿ ਮੇਰਾ ਦਿਓਰ ਖੁਸ਼ ਹੋ ਕੇ ਖਾਊਗਾ। ਉਸ ਨੂੰ ਰਸੋਈ ਵਿੱਚ ਹੀ ਖਵਾ ਦੂੰਗੀ, ਕਿਉਂਕਿ ਵਿਚਾਰਾ ਸਵੇਰ ਦਾ ਭੁੱਖਣ ਭਾਣਾ ਤੁਰਿਆ ਫਿਰਦਾ ਸੀ, ਅਤੇ ਉਸ ਨੂੰ ਰੋਟੀ ਤੋਂ ਬਾਅਦ ਦੱਸੂੰਗੀ ਕਿ ਮਾਸੀ ਨਹੀਂ ਗਈ। ਪਰ ਉਹ ਇੰਨਾ ਖੁਸ਼ ਸੀ ਕਿ ਮੇਰੀ ਉਸਨੇ ਗੱਲ ਹੀ ਨਹੀਂ ਸੁਣੀ। ਮੈਂ ਤਾਂ ਚੁੱਪ ਕਰਕੇ ਬੈਠ ਗਈ। ਉਸੇ ਸਮੇਂ ਮੇਰੇ ਦਿਓਰ ਦੀ ਆਵਾਜ਼ ਆਈ, ਭਾਬੀ, ਭਾਬੀ, ਇੱਧਰ ਆ। ਉਹ ਮੈਨੂੰ ਬੁਲਾ ਰਿਹਾ ਸੀ ਤੇ ਮੈਂ ਦਰਵਾਜ਼ਾ ਬੰਦ ਕੀਤਾ ਤੇ ਬਾਹਰ ਆ ਕੇ ਵੇਖਿਆ, ਮੇਰਾ ਦਿਓਰ ਤੇ ਮਾਸੀ ਫਿਰ ਤੋਂ ਆਹਮਣੇ ਸਾਹਮਣੇ ਸੀ ਤੇ ਲੜਾਈ ਸ਼ੁਰੂ ਹੋ ਗਈ ਸੀ। ਮੈਨੂੰ ਵੇਖਦੇ ਹੀ ਕਹਿਣ ਲੱਗਾ, ਭਾਬੀ, ਮੈਂ ਆਪਣੀ ਘਰਵਾਲੀ ਦੀ ਮਾਸੀ ਇੱਥੇ ਰੱਖਣ ਵਿੱਚ ਕੋਈ ਇਤਰਾਜ਼ ਨਹੀਂ ਕਰਦਾ, ਚਾਹੇ ਸਾਰੀ ਉਮਰ ਰਵੇ।
ਪਰ ਸਾਡੇ ਘਰ ਵਿੱਚ ਮੇਰੇ ਕਮਰੇ ਵਿੱਚ ਇਸ ਨੂੰ ਕੋਈ ਥਾਂ ਨਹੀਂ ਮਿਲੂਗੀ, ਇਹ ਸਾਨੂੰ ਇਕੱਲੇ ਛੱਡ ਦੇ। ਮੈਂ ਉਸ ਦੀ ਗੱਲ ਸੁਣ ਕੇ ਮਾਸੀ ਨੂੰ ਕਿਹਾ ਕਿ ਮਾਸੀ, ਜਿੱਦ ਛੱਡ ਦਿਓ, ਤੁਸੀਂ ਕਦੋਂ ਤੱਕ ਆਪਣੀ ਧੀ ਨਾਲ ਰਹੋਗੇ? ਤੁਹਾਨੂੰ ਆਪਣੀ ਧੀ ਨੂੰ ਇਕੱਲੇ ਛੱਡਣਾ ਹੀ ਪੈਣਾ। ਮੈਂ ਮਾਸੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਮੈਂ ਇਹ ਵੀ ਕਹਿ ਰਹੀ ਸੀ ਕਿ ਹੁਣ ਮੇਰਾ ਦਿਓਰ ਤੁਹਾਨੂੰ ਬਹੁਤ ਪਿਆਰ ਨਾਲ ਕਹਿ ਰਿਹਾ, ਪਰ ਜਦ ਉਸ ਦਾ ਮੂਡ ਖਰਾਬ ਹੋ ਗਿਆ ਤਾਂ ਉਸ ਨੇ ਸਾਰੀ ਤਮੀਜ਼ ਭੁੱਲ ਜਾਣੀ ਹੈ। ਪਰ ਪਤਾ ਨਹੀਂ ਮਾਸੀ ਕਿਹੜੀ ਮਿੱਟੀ ਦੀ ਬਣੀ ਹੋਈ ਸੀ, ਕਹਿਣ ਲੱਗੀ ਕਿ ਮੈਂ ਕਦੋਂ ਕਿਹਾ ਕਿ ਮੈਂ ਸਾਰੀ ਜ਼ਿੰਦਗੀ ਇੱਥੇ ਰਹਿਣਾ, ਮੇਰਾ ਆਪਣਾ ਘਰ ਵੀ ਹੈ, ਮੈਂ ਕੁਝ ਦਿਨਾਂ ਬਾਅਦ ਇੱਥੋਂ ਚਲੀ ਜਾਊਂਗੀ, ਪਰ ਜਿੰਨੇ ਦਿਨ ਵੀ ਇੱਥੇ ਹਾਂ ਆਪਣੀ ਧੀ ਨਾਲ ਹੀ ਸੌਣਾ। ਅਤੇ ਉਹ ਕਹਿ ਕੇ ਰੋਣ ਲੱਗੀ। ਉਸ ਨੂੰ ਵੇਖ ਕੇ ਮੇਰੀ ਦਰਾਣੀ ਵੀ ਰੋਣ ਲੱਗੀ। ਮੇਰੇ ਦਿਓਰ ਨੂੰ ਮਾਸੀ ਦੀ ਇਸ ਗੱਲ 'ਤੇ ਗੁੱਸਾ ਆਇਆ। ਉਸ ਨੇ ਇੱਕ ਨਜ਼ਰ ਆਪਣੀ ਘਰਵਾਲੀ ਨੂੰ ਵੇਖਿਆ ਤੇ ਉਸ ਨੇ ਲਾਲ ਰੰਗ ਦਾ ਸੂਟ ਪਾਇਆ ਸੀ, ਜੋ ਕਿ ਉਸ ਨੂੰ ਬਹੁਤ ਸਜ ਰਿਹਾ ਸੀ। ਮੇਰਾ ਦਿਓਰ ਹੌਂਕਾ ਲੈ ਕੇ ਮੈਨੂੰ ਕਹਿਣ ਲੱਗਾ ਕਿ ਮੈਨੂੰ ਰੋਟੀ ਦੇ ਦਿਓ, ਮੇਰਾ ਮੂਡ ਠੀਕ ਨਹੀਂ। ਮੈਂ ਰਸੋਈ ਵਿੱਚ ਗਈ ਤੇ ਸਾਰਿਆਂ ਲਈ ਰੋਟੀ ਲੈ ਕੇ ਆਈ, ਜਦੋਂ ਕਿ ਮੈਂ ਵੀ ਉਹਨਾਂ ਦੇ ਨਾਲ ਹੀ ਰੋਟੀ ਖਾਣੀ ਸੀ। ਅੱਜ ਲੜਾਈ ਨਹੀਂ ਹੋਈ ਸੀ। ਜਦੋਂ ਮੈਂ ਰਾਤ ਨੂੰ ਦੁੱਧ ਲੈ ਕੇ ਕਮਰੇ ਵਿੱਚ ਗਈ ਤਾਂ ਕਹਿਣ ਲੱਗਾ, ਭਾਬੀ, ਮੈਨੂੰ ਮਾਸੀ ਤੋਂ ਜ਼ਿਆਦਾ ਆਪਣੀ ਘਰਵਾਲੀ 'ਤੇ ਸ਼ੱਕ ਹੈ। ਉਹ ਹਰ ਸਮੇਂ ਮਾਸੀ ਨਾਲ ਹੀ ਚਿਪਕੀ ਰਹਿੰਦੀ ਹੈ। ਕਿਤੇ ਅਜਿਹਾ ਤਾਂ ਨਹੀਂ ਕਿ ਉਹੀ ਮੈਨੂੰ ਕਮਰੇ ਵਿੱਚ ਆਉਣ ਨਹੀਂ ਦਿੰਦੀ, ਪਰ ਉਹ ਇਸ ਗੱਲ 'ਤੇ ਮਾਸੀ ਨੂੰ ਅੱਗੇ ਕਰ ਦਿੰਦੀ ਹੈ। ਮੇਰਾ ਦਿਓਰ ਬਹੁਤ ਗਲਤ ਸੋਚ ਰਿਹਾ ਸੀ, ਜਦੋਂ ਕਿ ਪਤੀ ਪਤਨੀ ਦਾ ਰਿਸ਼ਤਾ ਬਹੁਤ ਹੀ ਨਾਜ਼ੁਕ ਹੁੰਦਾ। ਮੈਂ ਉਸ ਨੂੰ ਸਮਝਾਉਂਦੇ ਹੋਏ ਕਿਹਾ ਕਿ ਉਹ ਬਹੁਤ ਚੰਗੀ ਕੁੜੀ ਹੈ, ਬਸ ਤੂੰ ਉਸ 'ਤੇ ਸ਼ੱਕ ਨਾ ਕਰੀਂ, ਉਹ ਆਪਣੀ ਮਾਸੀ ਤੋਂ ਡਰਦੀ ਹੈ, ਤੂੰ ਦੁੱਧ ਪੀ ਲਾ ਤੇ ਸੌਂ ਜਾ। ਉਹ ਕਹਿਣ ਲੱਗਾ, ਭਾਬੀ, ਤੁਸੀਂ ਰੋਜ਼ ਮੈਨੂੰ ਦੁੱਧ ਪਿਲਾਉਂਦੇ ਹੋ, ਇੰਨੀ ਤਾਕਤ ਦਾ ਮੈਂ ਕੀ ਕਰਨਾ, ਜੇਕਰ ਮਾਸੀ ਸੌਂ ਗਈ ਤਾਂ ਤੁਸੀਂ ਮੇਰੀ ਘਰਵਾਲੀ ਨੂੰ ਆਪਣੇ ਕਮਰੇ ਵਿੱਚ ਲੈ ਆਇਓ। ਮੇਰੇ ਦਿਓਰ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ ਤੇ ਕਿਹਾ, ਨਹੀਂ ਨਹੀਂ, ਜੇਕਰ ਤੇਰੀ ਘਰਵਾਲੀ ਮੇਰੇ ਕਮਰੇ 'ਚ ਸੌਂਈ ਤਾਂ ਮੈਂ ਕਿੱਥੇ ਸੌਣਾ? ਉਹ ਕਹਿਣ ਲੱਗਿਆ, ਭਾਬੀ, ਭਾਈ ਘਰ ਵਿੱਚ ਨਹੀਂ, ਤੂੰ ਮਾਸੀ ਨਾਲ ਸੌਂ ਜਾਈਂ। ਮੈਨੂੰ ਉਸ ਦੀ ਗੱਲ 'ਤੇ ਹਾਸੀ ਆਈ ਤੇ ਮੈਂ ਉਸ ਨੂੰ ਕਿਹਾ, ਤੂੰ ਚੁੱਪ ਕਰਕੇ ਸੌਂ ਜਾ। ਵਿਚਾਰੇ ਨੇ ਨਿੱਕਾ ਜਿਹਾ ਮੂੰਹ ਬਣਾ ਲਿਆ ਤੇ ਕਿਹਾ, ਠੀਕ ਹੈ ਭਾਬੀ, ਸਵੇਰੇ ਮਾਸੀ ਨੂੰ ਕਿਸੇ ਕੰਮ ਵਿੱਚ ਫਸਾ ਦਿਓ, ਮੈਂ ਆਪਣੀ ਘਰਵਾਲੀ ਨਾਲ ਗੱਲ ਕਰਨੀ ਹੈ। ਉਹ ਕਹਿਣ ਲੱਗਾ, ਭਾਬੀ, ਤੁਸੀਂ ਮੇਰੇ ਲਈ ਇੰਨਾ ਤਾਂ ਕਰ ਹੀ ਸਕਦੇ ਹੋ। ਉਸ ਨੇ ਮਿੰਨਤਾਂ ਕਰਦੇ ਹੋਏ ਮੈਨੂੰ ਕਿਹਾ। ਅਗਲੇ ਦਿਨ ਮੇਰੀ ਅੱਖ ਲੇਟ ਖੁੱਲ੍ਹੀ ਤਾਂ ਮੈਂ ਵੇਖਿਆ ਮਾਸੀ ਰਸੋਈ ਵਿੱਚ ਚਾਹ ਬਣਾ ਰਹੀ ਸੀ। ਮੈਨੂੰ ਇਹ ਮੌਕਾ ਸਹੀ ਲੱਗਿਆ ਤੇ ਮੈਂ ਬਿਨਾਂ ਆਵਾਜ਼ ਕੀਤੇ ਹੌਲੀ-ਹੌਲੀ ਆਪਣੇ ਕਮਰੇ 'ਚ ਗਈ ਤੇ ਆਪਣੇ ਦਿਓਰ ਨੂੰ ਜਗਾਉਂਦੇ ਕਿਹਾ ਕਿ ਤੇਰੀ ਘਰਵਾਲੀ ਕਮਰੇ 'ਚ ਇਕੱਲੀ ਹੈ। ਉਹ ਮੇਰੀ ਗੱਲ ਸੁਣ ਕੇ ਉੱਠਿਆ ਤੇ ਮੇਰੇ ਵੱਲ ਵੇਖ ਕੇ ਖੁਸ਼ ਹੋ ਗਿਆ ਤੇ ਕਹਿਣ ਲੱਗਾ, ਭਾਬੀ ਪਲੀਜ਼ ਮਾਸੀ ਨੂੰ ਇੱਕ ਘੰਟਾ ਗੱਲਾਂ ਵਿੱਚ ਉਲਝਾ ਲੈ, ਮੈਂ ਤੇਰੀ ਦਰਾਣੀ ਨਾਲ ਦੋ ਹੱਥ ਕਰਕੇ ਆਉਣਾ। ਇਹ ਕਹਿੰਦੇ ਹੋਏ ਆਪਣੇ ਕਮਰੇ ਵੱਲ ਭੱਜਿਆ ਅਤੇ ਉਸੇ ਸਮੇਂ ਮੈਂ ਰਸੋਈ ਵਿੱਚ ਗਈ ਤੇ ਮੈਂ ਮਾਸੀ ਨੂੰ ਕਮਰੇ ਵਿੱਚ ਜਾਣ ਤੋਂ ਰੋਕ ਸਕਾਂ। ਮੈਨੂੰ ਵੇਖ ਕੇ ਮਾਸੀ ਕਹਿਣ ਲੱਗੀ, ਰਿਸ਼ਤੇਦਾਰ ਆਪ ਚਾਹ ਬਣਾ ਰਹੇ ਨੇ ਤੇ ਘਰ ਦੇ ਲੋਕ ਹੁਣ ਉੱਠੇ ਨੇ। ਮਾਸੀ ਦੀ ਗੱਲ ਸੁਣ ਕੇ ਮੇਰਾ ਦਿਲ ਕੀਤਾ ਮੈਂ ਕਹਾਂ ਕਿ ਜੇ ਖੁਦ ਨੂੰ ਰਿਸ਼ਤੇਦਾਰ ਸਮਝਦੇ ਹੋ ਤਾਂ ਇੱਥੋਂ ਜਾਂਦੇ ਕਿਉਂ ਨਹੀਂ? ਪਰ ਮੈਂ ਕੁਝ ਨਾ ਕਿਹਾ ਕਿਉਂਕਿ ਮੈਂ ਉਸ ਨੂੰ ਰੋਕਣਾ ਚਾਹੁੰਦੀ ਸੀ। ਮੈਂ ਉਸ ਨੂੰ ਕਿਹਾ, ਤੁਸੀਂ ਮੇਰੇ ਕੋਲ ਬੈਠੋ, ਸਾਰਾ ਦਿਨ ਆਪਣੀ ਧੀ ਲਾਗੇ ਰਹਿੰਦੇ ਹੋ। ਪਰ ਉਹ ਕਹਿਣ ਲੱਗੀ, ਨਹੀਂ, ਮੇਰਾ ਗੱਲ ਕਰਨ ਦਾ ਮੂਡ ਨਹੀਂ, ਮੈਂ ਇੱਥੇ ਚਾਹ ਬਣਾਉਣ ਆਈ ਸੀ ਕਿਉਂਕਿ ਮੇਰਾ ਸਿਰ ਦੁਖਦਾ।
ਮਾਸੀ ਦੀ ਗੱਲ ਸੁਣ ਕੇ ਮੈਂ ਆਪਣਾ ਸਿਰ ਫੜ ਲਿਆ ਸੀ। ਮੇਰਾ ਦਿਓਰ ਇੰਨੇ ਚਾਅ ਨਾਲ ਆਪਣੇ ਕਮਰੇ ਵਿੱਚ ਗਿਆ, ਪਰ ਮਾਸੀ ਫੇਰ ਕਬਾਬ ਵਿੱਚ ਹੱਡੀ ਬਣ ਗਈ। ਮਾਸੀ ਨੂੰ ਵੇਖ ਕੇ ਮੇਰਾ ਦਿਓਰ ਰਸੋਈ ਵਿੱਚ ਆ ਗਿਆ ਤੇ ਕਹਿਣ ਲੱਗਾ, ਭਾਬੀ, ਜੇਕਰ ਅੱਜ ਇਹ ਨਾ ਗਈ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ, ਬਸ ਤੁਸੀਂ ਵਿੱਚ ਨਾ ਆਇਓ, ਨਹੀਂ ਤਾਂ ਤੁਹਾਡੀ ਵੀ ਸ਼ਾਮਤ ਆ ਜਾਣੀ। ਉਹ ਅੱਜ ਬਹੁਤ ਗੁੱਸੇ ਵਿੱਚ ਸੀ ਤੇ ਜਦੋਂ ਮੈਂ ਉਹਨਾਂ ਦੇ ਕਮਰੇ ਵਿੱਚ ਗਈ ਤਾਂ ਦੋਨੋਂ ਮਾਵਾਂ ਧੀਆਂ ਹੱਸ ਰਹੀਆਂ ਸੀ। ਮੈਨੂੰ ਬੜਾ ਗੁੱਸਾ ਆਇਆ, ਦਿਲ ਤਾਂ ਕੀਤਾ ਕਿ ਮਾਸੀ ਦਾ ਗਲ ਘੋਟ ਦਾਂ। ਕਿਹੋ ਜਿਹੀ ਮਾਂ ਹੈ ਜੋ ਆਪਣੀ ਧੀ ਦਾ ਘਰ ਵਸਣ ਤੋਂ ਪਹਿਲਾਂ ਉਜਾੜ ਰਹੀ ਹੈ। ਮਚਕ ਮਚਕ ਕੇ ਚਾਮਲਦੀ ਹੈ, ਧੀ ਤੋਂ ਇੱਕ ਮਿੰਟ ਵੀ ਦੂਰ ਨਹੀਂ ਹੁੰਦੀ। ਮੈਂ ਚਾਹ ਰੱਖੀ ਤਾਂ ਉਹਨਾਂ ਨੂੰ ਕਿਹਾ ਕਿ ਚਾਹ ਚੁੱਕ ਲਓ। ਮੈਂ ਆਪਣੇ ਕਮਰੇ ਜਾਣ ਹੀ ਵਾਲੀ ਸੀ ਕਿ ਮਾਸੀ ਨੇ ਮੈਨੂੰ ਕਿਹਾ ਕਿ ਮੇਰੇ ਕੱਪੜਿਆਂ 'ਤੇ ਚਾਹ ਡਿੱਗ ਗਈ, ਥੋੜ੍ਹੀ ਸਾਫ਼ ਕਰ ਦੇ। ਮੈਂ ਜਾਣ ਬੁੱਝ ਕੇ ਉਸ ਦੇ ਕੱਪੜਿਆਂ 'ਤੇ ਚਾਹ ਗੇਰੀ ਸੀ ਅਤੇ ਉਹ ਬਾਥਰੂਮ ਵਿੱਚ ਭੱਜ ਗਈ। ਮੈਂ ਆਪਣੀ ਦਰਾਣੀ ਨੂੰ ਪੁੱਛਿਆ ਕਿ ਮੇਰਾ ਦਿਓਰ ਸਵੇਰੇ ਤੇਰੇ ਕਮਰੇ 'ਚ ਆਇਆ ਸੀ, ਤੁਹਾਡੇ ਵਿੱਚ ਕੀ ਹੋਇਆ? ਉਹ ਮੇਰੀ ਗੱਲ ਸੁਣ ਕੇ ਮੇਰੇ ਵੱਲ ਅੱਖਾਂ ਖੋਲ੍ਹ-ਖੋਲ੍ਹ ਕੇ ਵੇਖ ਰਹੀ ਸੀ। ਕਹਿਣ ਲੱਗੀ, ਜਦੋਂ ਤੁਹਾਡਾ ਦਿਓਰ ਕਮਰੇ 'ਚ ਆਇਆ, ਉਸੇ ਸਮੇਂ ਮਾਸੀ ਆ ਗਈ। ਇਹ ਗੱਲ ਸੁਣ ਕੇ ਮੈਂ ਆਪਣੀ ਦਰਾਣੀ ਨੂੰ ਕਿਹਾ ਕਿ ਤੈਨੂੰ ਥੋੜ੍ਹਾ ਜਿਹਾ ਖਿਆਲ ਆਉਣਾ ਚਾਹੀਦਾ, ਤੂੰ ਜਿਸ ਨਾਲ ਵਿਆਹ ਕਰਵਾਇਆ ਉਸ ਨਾਲ ਰਹਿਣ ਦੀ ਬਜਾਏ ਤੂੰ ਆਪਣੀ ਮਾਸੀ ਨਾਲ ਚਿਪਕੀ ਰਹਿੰਦੀ ਹੈ, ਤੈਨੂੰ ਆਪਣਾ ਹੱਕ ਅਦਾ ਕਰਨਾ ਚਾਹੀਦਾ। ਮੇਰੀ ਗੱਲ ਸੁਣ ਕੇ ਉਹ ਰੋਣ ਲੱਗੀ ਤੇ ਕਹਿਣ ਲੱਗੀ, ਦੀਦੀ, ਉਹ ਮੇਰੀ ਮਾਸੀ ਹੈ, ਮੈਂ ਉਸ ਨੂੰ ਕਿਵੇਂ ਕਹਿ ਦਾਂ ਹੁਣ ਮੇਰਾ ਵਿਆਹ ਹੋ ਗਿਆ ਕਿ ਤੁਸੀਂ ਮੇਰੇ ਘਰੋਂ ਨਿਕਲ ਜਾਓ। ਉਸ ਨੂੰ ਰੋਂਦਾ ਦੇਖ ਮੇਰਾ ਵੀ ਮੂਡ ਖਰਾਬ ਹੋ ਗਿਆ। ਉਸ ਦਾ ਵੀ ਕੋਈ ਕਸੂਰ ਨਹੀਂ ਸੀ, ਸਾਰੇ ਫਸਾਦ ਦੀ ਜੜ੍ਹ ਤਾਂ ਮਾਸੀ ਸੀ। ਮਾਸੀ ਨੂੰ ਆਪਣੀ ਰਾਹ ਤੋਂ ਹਟਾਉਣਾ ਪੈਣਾ ਸੀ। ਮਾਸੀ ਹਜੇ ਤੱਕ ਬਾਥਰੂਮ ਵਿੱਚੋਂ ਨਹੀਂ ਆਈ ਸੀ ਤੇ ਮੈਂ ਦਰਾਣੀ ਨੂੰ ਕਿਹਾ ਕਿ ਮੇਰੇ ਦਿਓਰ ਦਾ ਗੁੱਸਾ ਬਹੁਤ ਭੈੜਾ, ਉਸ ਨੇ ਤੁਹਾਡੀ ਮਾਸੀ ਨੂੰ ਜਾਨੋਂ ਮਾਰ ਦੇਣਾ। ਜੇਕਰ ਤੂੰ ਆਪਣੀ ਮਾਸੀ ਨੂੰ ਬਚਾਉਣਾ ਤਾਂ ਮੇਰੀ ਗੱਲ ਸੁਣ। ਮੈਂ ਉਸ ਨੂੰ ਕਿਹਾ ਕਿ ਮੈਂ ਤੈਨੂੰ ਨੀਂਦ ਦੀ ਦਵਾਈ ਦਊਂਗੀ, ਉਹ ਗੋਲੀਆਂ ਤੂੰ ਦੁੱਧ ਵਿੱਚ ਪਾ ਦੇਈਂ ਅਤੇ ਮਾਸੀ ਨੂੰ ਪਿਲਾ ਦੀਂ ਤੇ ਜਦੋਂ ਉਹ ਸੌਂ ਗਈ ਤੁਸੀਂ ਦੋਵੇਂ ਮੇਰੇ ਕਮਰੇ 'ਚ ਸੌਂ ਜਾਇਓ। ਉਸੇ ਸਮੇਂ ਮਾਸੀ ਬਾਹਰ ਆਈ ਤੇ ਮੇਰੀ ਦਰਾਣੀ ਦਾ ਮੈਂ ਜਵਾਬ ਹੀ ਨਾ ਸੁਣਿਆ। ਮੈਂ ਰਸੋਈ ਵਿੱਚ ਆ ਗਈ ਸੀ ਤੇ ਸ਼ਾਮ ਹੋਣ ਵਾਲੀ ਸੀ। ਮੈਂ ਰੋਟੀ ਬਣਾਈ। ਮੈਨੂੰ ਪਤਾ ਸੀ ਮੇਰਾ ਦਿਓਰ ਆਉਂਦਾ ਹੋਣਾ। ਉਸ ਦੇ ਆਉਣ ਤੋਂ ਪਹਿਲਾਂ ਹੀ ਮੈਨੂੰ ਮਾਸੀ ਦਾ ਇੰਤਜ਼ਾਮ ਕਰਨਾ ਸੀ। ਮੈਂ ਮਾਸੀ ਲਈ ਰੋਟੀ ਪਾ ਕੇ ਕਮਰੇ 'ਚ ਲੈ ਗਈ ਅਤੇ ਉਸ ਤੋਂ ਪਹਿਲਾਂ ਹੀ ਉਸ ਦੇ ਖਾਣੇ ਵਿੱਚ ਨੀਂਦ ਦੀਆਂ ਗੋਲੀਆਂ ਪਾ ਦਿੱਤੀਆਂ। ਮੈਨੂੰ ਵੇਖ ਕੇ ਕਹਿਣ ਲੱਗੀ, ਸ਼ੁਕਰ ਹੈ ਤੂੰ ਰੋਟੀ ਲੈ ਆਈ, ਮੈਨੂੰ ਤਾਂ ਬਹੁਤ ਭੁੱਖ ਲੱਗੀ ਸੀ। ਉਸ ਨੇ ਰੋਟੀ ਖਾਧੀ ਅਤੇ ਥੋੜ੍ਹੇ ਚਿਰ ਬਾਅਦ ਉਸ ਦੇ ਕਮਰੇ ਵਿੱਚੋਂ ਚੀਕਾਂ ਦੀ ਆਵਾਜ਼ ਆਈ। ਜਦੋਂ ਮੈਂ ਉਸ ਦੇ ਕਮਰੇ 'ਚ ਗਈ ਤਾਂ ਉਹ ਰੌਲਾ ਪਾ ਰਹੀ ਸੀ ਕਿ ਮੇਰੇ ਢਿੱਡ ਵਿੱਚ ਦਰਦ ਹੋ ਰਿਹਾ, ਡਾਕਟਰ ਨੂੰ ਬੁਲਾਓ। ਡਾਕਟਰ ਨੂੰ ਮੈਂ ਪਹਿਲਾਂ ਹੀ ਸਾਰਾ ਕੁਝ ਸਮਝਾ ਦਿੱਤਾ ਸੀ। ਪਲਾਨ ਦੇ ਅਨੁਸਾਰ ਮਾਸੀ ਨੂੰ ਨੀਂਦ ਵਾਲਾ ਟੀਕਾ ਲਾਇਆ ਤੇ ਮੇਰੀ ਦਰਾਣੀ ਨੂੰ ਕਿਹਾ ਕਿ ਇਹਨਾਂ ਨੂੰ ਸਾਰੀ ਰਾਤ ਆਰਾਮ ਕਰਨ ਦੇ। ਡਾਕਟਰ ਇਹ ਗੱਲ ਕਹਿ ਕੇ ਚਲਾ ਗਿਆ ਤੇ ਮੈਂ ਮੇਰੀ ਦਰਾਣੀ ਨੂੰ ਕਿਹਾ ਕਿ ਚੱਲ ਮਾਸੀ ਨੂੰ ਛੱਡ, ਮੈਂ ਤੈਨੂੰ ਮੇਰਾ ਕਮਰਾ ਵਿਖਾਉਂਦੀ ਹਾਂ। ਮੈਂ ਉਸ ਨੂੰ ਆਪਣੇ ਕਮਰੇ 'ਚ ਲੈ ਗਈ। ਉਸੇ ਸਮੇਂ ਮੇਰਾ ਦਿਓਰ ਆ ਗਿਆ ਤੇ ਮੈਂ ਆਪਣੇ ਦਿਓਰ ਨੂੰ ਸਾਰੀ ਕਹਾਣੀ ਦੱਸ ਦਿੱਤੀ। ਮੇਰੀ ਗੱਲ ਸੁਣ ਕੇ ਤਾਂ ਉਹ ਖੁਸ਼ ਹੋ ਗਿਆ ਸੀ ਅਤੇ ਮੈਂ ਕਿਹਾ ਕਿ ਮੈਂ ਰੋਟੀ ਲੈ ਕੇ ਆਉਂਦੀ ਹਾਂ ਤਾਂ ਕਹਿਣ ਲੱਗਾ, ਭਾਬੀ, ਰੋਟੀ ਰਹਿਣ ਦੇ, ਬਸ ਮੈਨੂੰ ਕੁਝ ਨਹੀਂ ਚਾਹੀਦਾ। ਉਸ ਰਾਤ ਮੈਂ ਮਾਸੀ ਦੇ ਕਮਰੇ ਸੌਂ ਗਈ ਤੇ ਉਹਨਾਂ ਦੋਨਾਂ ਨੂੰ ਆਪਣੇ ਕਮਰੇ ਵਿੱਚ ਸਵਾ ਦਿੱਤਾ। ਜਿਵੇਂ ਹੀ ਸਵੇਰ ਹੋਈ, ਮਾਸੀ ਬੋਲਣ ਲੱਗੀ ਕਿ ਪਤਾ ਨਹੀਂ ਮੈਨੂੰ ਕਿਸ ਦੀ ਨਜ਼ਰ ਲੱਗ ਗਈ। ਉੱਠ ਕੇ ਬਾਥਰੂਮ ਵਿੱਚ ਗਈ। ਉਸ ਦੇ ਜਾਗਣ ਤੋਂ ਪਹਿਲਾਂ ਮੇਰੀ ਦਰਾਣੀ ਉੱਥੇ ਆ ਕੇ ਸੌਂ ਗਈ। ਉਸ ਦਿਨ ਮਾਸੀ ਨੂੰ ਪਤਾ ਹੀ ਨਾ ਲੱਗਾ ਅਸੀਂ ਮਾਸੀ ਨੂੰ ਬੇਹੋਸ਼ੀ ਦਾ ਟੀਕਾ ਲਾ ਕੇ ਉਸ ਨੂੰ ਬੇਵਕੂਫ ਬਣਾਇਆ ਸੀ। ਮੇਰਾ ਦਿਓਰ ਪਿੱਛੇ ਪਿੱਛੇ ਆ ਗਿਆ ਤੇ ਕਹਿਣ ਲੱਗਾ, ਭਾਬੀ ਮੈਂ ਬਹੁਤ ਖੁਸ਼ ਹਾਂ, ਤੂੰ ਮੇਰਾ ਦਿਲ ਜਿੱਤ ਲਿਆ। ਉਸ ਨੇ ਮੇਰਾ ਧੰਨਵਾਦ ਕੀਤਾ ਤੇ ਉਸ ਦੀ ਖੁਸ਼ੀ ਵੇਖ ਕੇ ਮੈਂ ਵੀ ਖੁਸ਼ ਸੀ। ਅਗਲੀ ਰਾਤ ਫੇਰ ਅਸੀਂ ਇੱਦਾਂ ਹੀ ਕੀਤਾ, ਪਰ ਹੁਣ ਮਾਸੀ ਨੂੰ ਸ਼ੱਕ ਹੋਣ ਲੱਗਾ ਸੀ ਕਿ ਰਾਤ ਨੂੰ ਮੇਰੀ ਤਬੀਅਤ ਕਿਵੇਂ ਖਰਾਬ ਹੋ ਜਾਂਦੀ ਤੇ ਉਹ ਸਮਝ ਗਈ ਕਿ ਕੁਝ ਨਾ ਕੁਝ ਤਾਂ ਗੜਬੜ ਜ਼ਰੂਰ ਹੈ। ਉਸ ਨੇ ਆਪਣੀ ਕੁੜੀ ਦਾ ਖੁਸ਼ੀਆਂ ਨਾਲ ਭਰਿਆ ਚਿਹਰਾ ਵੇਖਿਆ ਤਾਂ ਸਮਝ ਗਈ। ਉਸ ਦਿਨ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਤੇ ਅਗਲੇ ਦਿਨ ਉਹ ਮੇਰੇ ਦਿਓਰ ਨੂੰ ਕਹਿਣ ਲੱਗੀ ਕਿ ਪੁੱਤ, ਮੈਂ ਆਪਣੇ ਘਰ ਜਾਣਾ। ਮਾਸੀ ਦੀ ਗੱਲ ਸੁਣ ਕੇ ਉਹ ਵੀ ਖੁਸ਼ ਹੋ ਗਿਆ। ਉਸ ਨੇ ਮਾਸੀ ਨੂੰ ਆਪਣੇ ਗਲ ਨਾਲ ਲਾ ਲਿਆ ਤੇ ਉਸੇ ਸ਼ਾਮ ਮਾਸੀ ਆਪਣੇ ਘਰ ਚਲੀ ਗਈ ਅਤੇ ਮੈਂ ਵੀ ਸੁੱਖ ਦਾ ਸਾਹ ਲਿਆ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਕਿੱਦਾਂ ਦੀ ਲੱਗੀ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇੱਦਾਂ ਦੀਆਂ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਤੇ ਬਣੇ ਰਹੋ। ਮਿਲਦੇ ਹਾਂ ਕੱਲ੍ਹ ਦੀ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਜੀ।